ਬਾਈ ਦੇ ਗੋਲੀ ਮਾਰਦੀ ਕਿਉਂ ਮਾਰੀ ਆਂ ਤੀ ਆਏ ਮੇਰੇ ਹੋਰ ਦੀ ਵੀ ਨਾ ਵਿਆਗ ਰੋ ਨੀ ਮੇਰਾ ਹੋ ਗਿਆ ਨਾ ਕਰੋ ਨਿਕਲੋ ਮੈਨੂੰ ਬਜ਼ੰਦ ਨਹੀਂ ਆਗੀ ਤੇਰੀ ਮਾਂ ਦੀ ਨਿਕਲੋ ਇਤਜ਼ਾਰੇ ਜਣੇ ਮੇਰੇ ਬਾਈ ਦੇ ਗੋਲੀ ਮਾਰਦੀ ਸਾਡੇ ਜਿੰਨਾ ਦੇ ਕੱਢਦਾ ਸੀ ਉਹਦਾ ਰਾਤ ਤੇ ਕੋਈ ਆ ਗਿਆ ਨਰੇ ਬਚਾ ਲਿਆ ਮੇਰੇ ਬਾ ਮੇਰੇ ਮਮੀ ਨੇ လို့ကြ जासना दो और माफी दे दो ਤੁਸੀਂ ਉਹ ਦਰਦ ਸੁਣਿਆ ਹੈ ਉਸ ਭੈਣ ਦਾ ਜਿਸ ਦੀ ਅੱਖਾਂ ਸਾਹਮਣੇ ਉਸਦੇ ਭਰਾ ਦਾ ਕਤਲ ਕਰ ਦਿੱਤਾ ਗਿਆ ਉਹ ਵੀ ਉਸਦੇ ਪਿਓ ਦੇ ਵੱਲੋਂ ਪਿਓ ਦੇ ਨਜਾਇਜ਼ ਮਨ ਸੀ ਤੇ ਪੁੱਤ ਹਮੇਸ਼ਾ ਰੋਕਦਾ ਸੀ ਕਿੰਚ ਨਾ ਕਰੋ ਪਰਿਵਾਰ ਜਿਹੜਾ ਹੈ ਉਹ ਤਬਾਹ ਹੋ ਜਾਣਾ ਪਰ ਪਿਓ ਦੇ ਸਿਰ ਤਾਂ ਆਸ਼ਕੀ ਦਾ ਪੂਛੜਿਆ ਹੋਇਆ ਸੀ ਤੇ ਪਿਓ ਚਾਹੁੰਦਾ ਸੀ ਦੂਜੀ ਜਨਾਨੀ ਦੇ ਨਾਲ ਵਿਆਹ ਕਰਨਾ ਪਹਿਲੀ ਜਨਾਨੀ ਨੂੰ ਤੱਕੇ ਮਾਰ ਕੇ ਕੱਢਣ ਦੀ ਕੋਸ਼ਿਸ਼ਾਂ ਤਾਂ ਉਹ ਪਹਿਲਾਂ ਤੋਂ ਹੀ ਕਰਦਾ ਸੀ ਬੱਚਿਆਂ ਨੂੰ ਕਹਿੰਦਾ ਸੀ ਕਿ ਮੈਨੂੰ ਤੁਹਾਡੀ ماں ਪਸੰਦ ਨਹੀਂ ਮੇਰੇ ਘਰ ਤੋਂ ਤੁਸੀਂ ਤਿੰਨੋਂ ਜਣੇ ਨਿਕਲ ਜਾਓ ਤੇ ਇੱਕ ਦਿਨ ਕਲੇਸ਼ ਇਸ ਕਦਰ ਵੱਧ ਗਿਆ ਕਿ ਉਸ ਨੇ ਖੂਨੀ ਚੜ੍ਹਪਾ ਰੂਪ ਲੈ ਲਿਆ ਤੇ ਪੁੱਤ ਦਾ ਕਤਲ ਕਰ ਦਿੱਤਾ ਇੱਕ ਜਨਾਨੀ ਪਿੱਛੇ ਤਾਂ ਮਾਮਲਾ ਬੇਹਤ ਜ਼ਿਆਦਾ ਹੈਰਾਨ ਕਰਨ ਵਾਲਾ ਹੈ ਜਿੱਥੇ ਕਿ ਪਿਓ ਦਾ ਨਾਮ ਗੋਪਾਲ ਸਿੰਘ ਦੱਸਿਆ ਜਾ ਰਿਹਾ ਹੈ ਜੋ ਕਿ ਇੱਕ ਰਿਟਾਇਰਡ ਫੌਜੀ ਹੈ ਤੇ ਹੁਣ 프라이빗 ਨੌਕਰੀ ਕਰਦਾ ਹੈ ਤੇ ਜਨਾਨੀ ਦੇ ਨਾਲ ਨਜਾਇਜ਼ ਸੰਬੰਧ ਸੀ ਇਸੇ ਦੇ ਚੱਲਦਿਆਂ ਕਾਫੀ ਜ਼ਿਆਦਾ ਪਰਿਵਾਰ ਦੇ ਵਿੱਚ ਕਹਿ ਸਕਦੇ ਹਾਂ ਕਿ ਕਟਮਾਰ ਜਾਂ ਫਿਰ ਕਲੇਸ਼ ਰਹਿੰਦਾ ਸੀ ਇਸੇ ਦੇ ਚੱਲਦਿਆਂ ਇੱਕ ਦਿਨ ਉਹ ਆ ਗਿਆ ਜਦੋਂ ਹਾਦੀ ਹੋ ਗਈ ਇਹਨਾਂ ਸਭਨਾਂ ਨੂੰ ਪਿਓ ਜਣਾ ਹੈ ਉਮਾਰਨ ਦੀਆ ਕੋਸ਼ਿਸ਼ਾ ਕਰਨ ਲੱਗਿਆ ਉਹ ਤਾਂ ਭਲਾ ਹੋਵੇ ਉਸ ਰੱਬ ਦੇ ਬੰਦੇ ਦਾ ਜੋ ਕੀ ਗਵੰਡੀ ਸੀ ਅਚਾਨਕ ਨਿਕਲ ਰਿਹਾ ਸੀ ਚੀਕ ਚਹਾੜੇ ਦੀ ਆਵਾਜ਼ ਸੁਣੀ ਤਾਂ ਵੇਖਿਆ ਕਿ ਅਖਰੇ ਸਾਹਮਣੇ ਪਿਓ ਨੇ ਆਪਣੇ ਪੁੱਤ ਦਾ ਕਤਲ ਕਰ ਦਿੱਤਾ ਜਿਵੇਂ ਹੀ ਜਨਾਨੀ ਤੇ ਧੀ ਨੂੰ ਮਾਰਨ ਲੱਗਿਆ ਤੇ ਲੋਕਾਂ ਨੇ ਉਸ ਨੂੰ ਬਚਾ ਲਿਆ ਮੇਰੇ ਰਾਣੀ ਨੇ ਮੇਰੇ ਭਾਈ ਦੇ ਗੋਲੀ ਮਾਰਤੀ ਕਿਉਂ ਮਾਰਿਆ ਸੀ ਆਏ ਮੇਰੇ ਉਹ ਜੋਰ ਦੀ ਵੀ ਦਾ ਵਿਆਹ ਕਰੋ ਨੂੰ ਮਰਦਾ ਸੀ ਉਹ ਨਾ ਕਰੋ ਨਿਕਲੋ ਮੈਨੂੰ ਬਗੰਦ ਨਹੀਂ ਹੈਗੀ ਤੇਰੀ ਮਾਂ ਦੀ ਨਿਕਲੋ ਇਤਜ਼ਾਰੇ ਜਣੇ ਮੇਰੇ ਭਾਈ ਦੇ ਗੋਲੀ ਮਾਰਤੀ ਸਾਡੇ ਤਿੰਨਾਂ ਦੇ ਕੱਟਦਾ ਸੀ ਉਧਰ ਆਦਿ ਜੇ ਕੋਈ ਆ ਗਿਆ ਉਹਨਾਂ ਨੇ ਬਚਾਇਆ ਮੇਰੇ ਮੈਨੂੰ ਮੇਰੇ ਬਾ ਮੇਰੀ ਮੰਮੀ ਨੂੰ ਆ ਮੇਰੇ ਭਾਈ ਨੂੰ ਮਾਰਦਾ ਬਰ ਰਹੇ ਉਹਨੂੰ ਜਗਾ ਸੁਣਾ ਦੋ ਹੋਰ ਬਾਜੀ ਦੇ ਦੋ ਮਸਾੜਾ ਗਿਆ ਸੀ ਉਹਨੂੰ ਨਹੀਂ ਮਜ਼ਾ ਆ ਲੈ ਕਿ ਉਹਨੇ ਕੜਤਾ ਸੀ ਗਏ ਕਿੰਨੇ ਟਾਈਮ ਤੋਂ ਚੱਲ ਰਹੀ ਕਲੇਜ ਇਹ ਮੈਂ ਜੀ ਬਾਕੀ ਆ ਜੀ ਮੈਂ ساری ਜ਼ਿੰਦਗੀ ਨੂੰ ਅੱਛਾ ਨਹੀਂ ਗਾ ਨਹੀਂ ਸੋਰੀ ਨਾ ਬਾਲ ਕੋਈ ਕੰਦਨ ਮੇਰਾ ਕੋਈ ਨਹੀਂ ਬਹੁਤ ਟਾਈਮ ਦਾ ਇਹ ਜਿਹੜਾ ਸੀਗਾ ਬੰਦਾ ਤੰਗ ਕਰ ਰਿਹਾ ਸੀ ਬੱਚਿਆਂ ਨੂੰ ਬਹੁਤ ਟਾਈਮ ਦਾ ਕੁੱਟਮਾਰ ਕਰ ਰਿਹਾ ਸੀਗਾ ਕਿ ਕੱਲ ਤਾਂ ਕੁਝ ਜ਼ਿਆਦੀ ਹੱਦ ਪਰ ਗਏ ਕਰ ਗਿਆ ਵੀ ਬੱਚਿਆਂ ਨੂੰ ਪਹਿਲਾਂ ਤਾਂ ਉਹਨਾਂ ਦੇ ਮਾਗਰ ਪੈ ਗਿਆ ਰੈਫਰ ਲੈ ਕੇ ਤਾਂ ਕਿ ਜੋ ਬਾਰ ਬੱਚੇ ਉਹਨਾਂ ਨੂੰ ਖੜਾ ਛੜਾ ਕੇ ਬਾਹਰ ਨੂੰ ਭਜੇ ਤਾਂ ਬਾਹਰ ਭਜਨਸਾਰ ਨਿਕਲ ਕੇ ਬਾਹਰ ਹੀ ਉਥੇ ਗਲੀ 'ਚ ਖੜ ਕੇ ਫੈਰ ਮਾਰਿਆ ਅਜਿਹੇ ਕੀ ਕਾਰਨ ਸੀ ਜਿਹੜਾ ਕਿ ਹਮੇਸ਼ਾ ਹੀ ਕੁੱਟਮਾਰ ਰਹੀ ਦੀ ਸੀ ਇੱਕ ਇੱਕ ਇਹਦਾ ਕਾਰਨ ਸੀਗਾ ਜੀ ਕਿ ਜਿਹੜਾ ਫਾਦਰ ਸਾਹਿਬ ਸੀਗੇ ਬੇਟੇ ਦੇ ਉਹ ਗਲਤ ਚੱਲ ਰਹੇ ਸੀਗੇ ਜੋ ਕਿ ਜਿਹਦੇ ਕਾਰਨ ਘਰ 'ਚ ਕਲੇਸ਼ ਰਹਿ ਰਿਹਾ ਸੀਗਾ ਨੌਜਵਾਨ ਦੀ ਕਿੰਨੀ ਉਮਰ ਸੀ ਜੀ ਇਹਦੀ ਕੀ ਕਰਦਾ ਸੀ 19 ਸਾਲ ਦੀ ਉਮਰ ਸੀ ਜੀ ਸਟੱਡੀ ਕਰ ਰਿਹਾ ਸੀਗਾ ਅੱਛਾ ਕਿੱਥੇ ਕੱਲ ਪੜਦਾ ਸੀਗਾ ਜੀ ਇਹ ਆਪਣੇ ਪੀਖੀ ਕੋਲੇ ਕਾਲਜ 'ਚ ਜੀ ਅੱਛਾ ਜੀ ਹਾਂ ਕੀ ਕਾਰਨ ਕੀ ਹੋਇਆ ਮਤਲਬ ਵੀ ਕਿਉਂ ਮਤਲਬ ਇਹਨਾਂ ਦੀ ਜਿਹੜੀ ਮੌਤ ਨੇ ਲਈ ਇਹਦੇ ਕਾਰਨ ਤਾਂ ਸਰ ਇਹ ਹੀ ਸੀਗਾ ਵੀ ਉਹ ਕੈਰਸ ਵੀ ਮੈਂ ਦੂਜੀ ਮੈਰਿਜ ਕਰਾਉਣੀ ਆ। ਅੱਛੇ। ਹਾਂਜੀ ਇਹ ਤਾਂ ਉਹਨਾਂ ਨੇ ਤਾਂ ਸਿਰਫ ਸਾਰੀ ਫੈਮਿਲੀ ਖਤਮ ਕਰਨੀ ਸੀ। ਇਹ ਤਾਂ ਕੁਦਰਤੀ ਵੀ ਸਾਰੇ ਆਣ ਗਵੰਡ ਆ ਗਏ ਨਾਲ ਦੇ ਜਿਹੜੇ ਇਲੈਕਟਿਵ ਸੀਗੇ ਉਹਨਾਂ ਨੇ ਆ ਕੇ ਰੈਫਲ ਫੜ ਲੀ। ਨਹੀਂ ਤਾਂ ਤਕਰੀਬਨ 2 ਮਿੰਟ ਦੀ ਦੂਰੀ ਤੇ ਸਾਰਿਆਂ ਨੂੰ ਮਾਰ ਦੇਣਾ ਸੀ ਤਿੰਨਾਂ ਜਣਿਆਂ ਨੂੰ। ਇਹ ਮਿੱਤਰ ਜਿਹੜਾ ਲੜਕਾ ਉਹਦੇ ਡੈਡੀ ਕੰਮ ਕੀ ਕਰਦੇ ਨੇ ਜੀ ਉਹ? ਇਹ ਜੀ ਰਿਟਾਇਰਡ ਆਰਮੀ 'ਚ ਸੀਗੇ। ਹੁਣ ਆਪਣੇ ਸਟੌਜ ਉਹ 'ਚ ਉਦਮ ਸਿੰਘ ਉਹ 'ਚ ਲਗੇ ਅਕੈਡਮੀ 'ਚ ਲਗੇ ਹੋਏ ਨੇ। ਸਕਿਉਰਿਟੀ ਵਾਚ ਡਿਊਟੀ ਕਰਦੇ ਨੇ। ਠੀਕ ਜੀ। ਉਹ ਪਹਿਲਾਂ ਵੀ ਉਹਦੇ ਬੱਚਿਆਂ ਨੂੰ ਤੰਗ ਪਰੇਸ਼ਾਨ ਕਰਦਾ ਸੀਗਾ ਠੀਕ ਕੋਈ ਮਾੜਾ ਮੋਟਾ ਜਿਵੇਂ ਆਮ ਪਰਿਵਾਰਿਤ ਹੁੰਦਾ ਰਹਿੰਦਾ ਹੈਗਾ ਪਰ ਉਹ ਹੈ ਹੀ ਗਲਤ ਹੈਗਾ ਜੋ ਸਾਰਾ ਪਿੰਡੀ ਮਤਲਬ ਉਹਨੂੰ ਪਤਾ ਹੈਗਾ ਸਾਰੇ ਪਿੰਡੀ ਨੂੰ ਕਿ ਕਿ ਕੱਕੀ ਲੜਾਈ ਝਗੜਾ ਕਿਉਂ ਹੁੰਦਾ ਸੀਗਾ ਲੜਾਈ ਝਗੜਾ ਤਾਂ ਜਿਵੇਂ ਬੰਦਾ ਜਦੋਂ ਗਲਤ ਹੁੰਦਾ ਹੈਗਾ ਫਿਰ ਉਹ ਸੋਚਦਾ ਵੀ ਮੇਰਾ ਪਰਿਵਾਰ ਨਹੀਂ ਮੈਨੂੰ ਵਧੀਆ ਲੱਗਦਾ ਹੈਗਾ ਜਦੋਂ ਕੋਈ ਗਲਤ ਹੋਵੇ ਠੀਕ ਹੈ ਜੀ ਤਾਂ ਉਹਨੂੰ ਦੂਸਰੀ ਵਧੀਆ ਲੱਗਦਾ ਹੈਗਾ ਮਤਲਬ ਮਾੜਾ ਮੋਟਾ ਜਿਵੇਂ ਬੱਚੇ ਟੋਕਦੇ ਰਹਿੰਦੇ ਨੇਗੇ ਫਿਰ ਵੀ ਜਿਵੇਂ ਨੌਜਵਾਨਾ ਜੇ ਜੇ ਉਹਨਾਂ ਨੂੰ ਪਤਾ ਪੜੇ ਲਿਖਿਆ ਸੀਗਾ ਬੱਚਾ ਪਰ ਇਹ ਵੀ ਫੌਜ ਚੋਂ ਰਿਟਾਇਰਡ ਹੈਗਾਗਾ ਉਹਨੇ ਬੱਚੇ ਨੇ ਮਾੜਾ ਮੋਟਾ ਕੁਝ ਕਿਹਾ ਹੋਣਾ ਵੀ ਤੂੰ ਇਸ ਤਰ੍ਹਾਂ ਨਾ ਕਰ ਉਹ ਮਤਲਬ ਡਰਿੰਕ ਵਗੈਰਾ ਕਰ ਲੰਦਾ ਸੀਗਾ ਡਰਿੰਕ ਕਰੀ ਹੋਈ ਸੀਗੀ ਉਹਦੇ ਲਵੇ ਆਪਦੀ ਲਾਇਸੈਂਸੀ ਰਾਈਫਲ ਹੈਗੀ ਹੈਗੀ ਤਾਂ ਬੱਚਾ ਚਲੋ ਬਾਹਰ ਭੱਜ ਗਿਆ ਕੁੜੀ ਨੇ ਬਚਾਉਣ ਦੀ ਵਿਚਾਰੀ ਨੇ ਬਹੁਤ ਕੋਸ਼ਿਸ਼ ਕੀਤੀ ਤਾਂ ਗਵਾਂਡੀਆਂ ਦਾ ਗੇਟ ਖਲਾ ਰਿਆ ਸੀਗਾ ਪਰ ਉਹ ਪਿੱਛੇ ਆ ਗਿਆ ਤਾਂ ਉਹਨੇ ਪਿੱਛੋਂ ਉਹਦੇ ਸਿੱਧੀ ਗੋਲੀ ਮਾਰੀ ਤਾਂ ਬੱਚੇ ਦੀ 10-15 ਮਿੰਟਾਂ ਬਾਅਦ ਡੈਥ ਹੋ ਗਈ ਵਿਚਾਰੇ ਦੀ ਕੀ ਕਰਦਾ ਸੀ ਨੌਜਵਾਨ ਜੀ ਉਹ ਪੜ ਰਿਆ ਸੀ ਗ੍ਰੈਜੂਏਸ਼ਨ ਦਾ ਵਿਦਿਆਰਥੀ ਸੀਗਾ ਜੀ ਹੋਰ ਕੋਣ ਕੋਣ ਸੀ ਪਰਿਵਾਰ ਚ ਉਹਦੀ ਸਿਸਟਰ ਹੈਗੀ ਉਹਦੀ ਮਦਰ ਹੈਗੀ ਤੇ ਉਹਦਾ ਬਾਪ ਜਿਹੜਾ ਹੁਣ ਉਹ ਤਾਂ ਚਲੋ ਹੈ ਹੀ ਹੈਗਾ ਇੱਕ ਰਿਟਾਇਰ ਕਿੰਨਾ ਟਾਈਮ ਹੋ ਗਿਆ ਹੀ ਉਹਨਾਂ ਨੂੰ ਹੋਇਆ ਨਹੀਂ ਉਹਨੂੰ 2-4 ਸਾਲ ਹੀ ਹੋਇਆ ਨਹੀਂ ਰਿਟਾਇਰਮੈਂਟ ਹੋਈ ਨਹੀਂ ਸੱਚੀ ਕੀ ਕਰਦੇ ਸੀ ਹੁਣ ਉਹ ਸਕਿਉਰਿਟੀ ਗਾਰਡ ਦਾ ਕੰਮ ਕੇ ਸਕੂਲ ਚ ਕਰਦਾ ਸੀਗਾ ਜੀ ਠੀਕ ਕਿੰਨੀ ਉਮਰ ਸੀ ਉਹਦੀ ਉਮਰ ਹੋਣੀ ਜੀ ਉਹਦੀ 40 45 ਸਾਲ ਦੇ ਕਰੀਬ ਅਪ੍ਰੋਕਸੀਮੇਟਲ ਮੁੰਡਾ ਕਿਹੜੀ ਕਲਾਸ ਪੜ੍ਹਦਾ ਸੀ ਮੁੰਡਾ 20 ਇਹ ਕਰ ਰਿਹਾ ਸੀ ਜੀ ਅੱਛਾ ਕਿਹੜੇ ਕਾਲਜ ਚ ਕਾਲਜ ਤਾਂ ਨਹੀਂ ਕਲੀਅਰ ਹੈਗਾ ਜੀ ਠੀਕ ਹੈ ਹਾਂ ਜੀ ਤੇ ਸਾਨੂੰ ਅੱਜ ਸਵੇਰੇ ਰਵਿਨਾ ਉਹ ਰਾਣੀ ਔਰ ਪਰਮਜੀਤ ਕੌਰ ਪਤਨੀ ਗੋਪਾਲ ਸਿੰਘ ਬਸੇ ਚੀਮਾ ਨੇ ਇਤਲਾਹ ਦਿੱਤੀ ਕਿ ਸਾਡੇ ਘਰ ਕੋਈ ਡੁਪਲੀਕੇਸ਼ਨ ਰਹਿੰਦਾ ਸੀ ਮੇਰਾ ਪਤੀ ਦੇ ਕਿਸੇ ਹੋਰ ਜਨਾਨੀ ਨਾਲ ਕੋਈ ਸੰਬੰਧ ਸੀ ਜਿਸ ਕਰਕੇ ਘਰੇ ਕਲੇਸ਼ ਰਹਿੰਦਾ ਸੀ ਰਾਤੀ 11 ਵਜੇ ਕਰੀਬ ਬੀਤੀ ਰਾਤ 11 ਵਜੇ ਕਰੀਬ ਗੋਪਾਲ ਸਿੰਘ ਨੇ ਆਪਣੇ ਬੇਟੇ ਅਮਨਦੀਪ ਦੇ ਜੋ ਕਿ 19 ਸਾਲ ਦਾ ਸੀ ਗੋਲੀ ਮਾਰ ਕੇ ਉਹਨੂੰ ਮਾਰ ਦਿੱਤਾ ਅਮਨਦੀਪ ਕੀ ਕਰਦਾ ਸੀ ਅਮਨਦੀਪ ਸਿੰਘ ਆਪਣਾ ਬੀਏ ਦੀ ਪੜ੍ਹਾਈ ਕਰਦਾ ਸੀ ਜੀ ਉਹਦੇ ਡੈਡੀ ਪਿਤਾ ਜੀ ਕੀ ਕਰਦੇ ਸੀ ਪਿਤਾ ਜੀ ਉਹਦੇ ਫੌਜ ਚ ਰਿਟਾਇਰ ਸੀ ਤੇ ਅੱਜ ਕੱਲ ਸਤੌਜ ਵਿੱਚ ਕਿਸੇ ਅਕੈਡਮੀ ਸਕਿਉਰਟੀ ਗਾਰਡ ਦੀ ਡਿਊਟੀ ਕਰਦੇ ਸੀ ਕਿਹੜੀ ਤਰ੍ਹਾਂ ਦਾ ਐਸਰ ਮਕਦਮਾ ਦਰਜ ਕੀਤਾ ਜੀ ਇਹ 103 1 ਬੀਐਨਐਸ ਅਤੇ 27 ਆਰਮਜੈਕਟ ਤਾਂ ਇਹ ਤਾਇਤ ਮੁਕਦਮਾ ਦਰਜ ਕੀਤਾ ਗਿਆ ਗ੍ਰਿਫਤਾਰੀ ਹੋ ਗਈ ਸਰ ਦੋਸ਼ੀ ਦੀ ਭਾਲ ਜਾਰੀ ਹੈ ਅਸੀਂ ਜਲਦੀ ਇਹਨੂੰ ਗ੍ਰਿਫਤਾਰ ਕਰ ਲਾਂਗੇ ਕਿਸ ਪਤਾ ਜੀ ਇਹ ਦੋ ਬੱਚੇ ਸੀ ਵੱਡੀ ਬੇਟੀ ਹੈ ਜੀ